ਸਤਿ ਸ਼੍ਰੀ ਅਕਾਲ ਜੀ। cotton ਦੇ ਵਿੱਚ ਬਹੁਤ ਸੋਹਣੇ ਨਵੇਂ ਪ੍ਰਿੰਟ ਆਏ ਨੇ। ਸੋ ਇਹ ਕੈਮਰਿਕ cotton ਦੇ ਸੂਟ ਹੋਣਗੇ, ਬਹੁਤ ਸੋਹਣੇ ਪ੍ਰਿੰਟ ਨੇ ਇਹਦੇ ਵਿੱਚ। ਬਾਟਮ ਵਿੱਚ ਸੈਲਫ ਪ੍ਰਿੰਟ ਰਹੇਗਾ, ਨਾਲ ਕੋਟੇ ਦਾ ਦੁਪੱਟਾ, ਡਿਜੀਟਲ ਪ੍ਰਿੰਟ ਹੈ। ਸਾਰੇ ਕਲਰ ਬਹੁਤ ਸੋਹਣੇ ਨੇ। ਇਹ ਵਾਲਾ ਸੂਟ ਹੈ ਜਿਹੜਾ cotton ਕੋਟੇ ਦਾ ਰਹੇਗਾ, ਨਾਲ cotton ਦੀ ਬਾਟਮ ਹੈ ਤੇ cotton ਕੋਟੇ ਦਾ ਹੀ ਦੁਪੱਟਾ ਰਹੇਗਾ। Embroidery same as it is ਰਹੇਗੀ। ਪ੍ਰਾਈਸ ਹੈ ਜਿਹੜਾ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ, ਕੋਈ ਵੀ ਐਕਸਟਰਾ ਚਾਰਜਸ ਨਹੀਂ ਹੋਣਗੇ। ਸਾਰਿਆਂ ਦੇ ਪ੍ਰਾਈਸ ਨਾਲ ਮੈਂਸ਼ਨ ਨੇ। ਇਹ ਵਾਲੇ ਸੂਟ ਵੀ ਪਿਓਰ cotton ਦੇ ਸੂਟ ਨੇ, ਨਾਲ ਦੁਪੱਟਾ ਜਿਹੜਾ ਚਿਕਨ ਵਰਕ ਵਾਲਾ ਮਲਮਲ cotton ਦਾ ਰਹੇਗਾ। ਇਹਨਾਂ ਵਿੱਚੋਂ ਤੁਸੀਂ ਸਿੰਗਲ ਵਿਦਆਊਟ ਦੁਪੱਟਾ ਜਿਹੜਾ ਸੂਟ ਵੀ ਲੈ ਸਕਦੇ ਹੋ, 600 ਰੁਪਇਆ ਫ੍ਰੀ ਸ਼ਿਪਿੰਗ ਰਹੇਗੀ ਵਿਦਆਊਟ ਦੁਪੱਟਾ ਸੂਟ ਦੀ। ਵਿਦ ਦੁਪੱਟਾ ਹੈ ਜਿਹੜਾ 1050 ਰੁਪਇਆ ਫ੍ਰੀ ਸ਼ਿਪਿੰਗ ਰਹੇਗੀ। ਤੁਸੀਂ ਸਿੰਗਲ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਵਿਦ ਦੁਪੱਟਾ ਵੀ ਜਿਹੜਾ ਇਹਨਾਂ ਵਿੱਚੋਂ ਲੈ ਸਕਦੇ ਹੋ। ਕਲਰ ਤੇ ਪ੍ਰਿੰਟ ਜਿਹੜੇ ਇਹਨਾਂ ਵਿੱਚ ਬਹੁਤ ਜ਼ਿਆਦਾ ਹੈ। ਸੋ ਕੋਈ ਵੀ ਸੂਟ ਹੈ ਜਿਹੜਾ ਤੁਸੀਂ ਆਰਡਰ ਕਰਨਾ, WhatsApp 'ਤੇ ਕਰਵਾ ਸਕਦੇ ਹੋ। ਪੇਮੈਂਟ ਹੈ ਜਿਹੜੀ ਔਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਪੇਮੈਂਟ ਤੇ ਐਡਰੈਸ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਸੂਟ ਵੀ ਪਿਓਰ cotton ਦੇ ਸੂਟ ਹੋਣਗੇ, ਨਾਲ ਪਿਓਰ cotton ਦੀ ਇਹ ਜਿਹੜੀ ਬਾਟਮ ਰਹੇਗੀ, ਵੱਡੇ ਪਨੇ ਵਿੱਚ ਰਹੇਗਾ। 175 ਸ਼ਰਟ ਦਾ ਫੈਬਰਿਕ ਤੇ 2 ਮੀਟਰ ਵੱਡੇ ਪਨੇ ਵਿੱਚ ਬਾਟਮ ਦਾ ਫੈਬਰਿਕ ਰਹੇਗਾ। ਵਿਦਆਊਟ ਦੁਪੱਟਾ ਨੇ। ਸਾਰੇ ਕਲਰ ਹੈ ਜਿਹੜੇ ਇਹਨਾਂ ਵਿੱਚ ਇਹ ਵਾਲੇ ਅਵੇਲੇਬਲ ਨੇ। ਤੁਸੀਂ ਕੋਈ ਵੀ ਸੂਟ ਹੈ ਜਿਹੜਾ ਇਹਨਾਂ ਵਿੱਚ ਆਰਡਰ ਕਰ ਸਕਦੇ ਹੋ। ਇਹ ਸਲਬ cotton ਦੇ ਸੂਟ ਨੇ। ਸਲਬ cotton ਦੀ ਸ਼ਰਟ ਰਹੇਗੀ, ਨਾਲ ਕੈਮਰਿਕ cotton ਦੀ ਬਾਟਮ ਰਹੇਗੀ, ਮਸਲੀਨ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਜਿਹੜਾ ਪੈਚ ਵਰਕ ਤੇ ਫੋਰ ਸਾਈਡ ਹੈ ਜਿਹੜੀ ਲੈਸ ਰਹੇਗੀ। ਸਾਰੇ ਹੀ ਲਾਈਟ ਟੋਨ ਦੇ ਵਿੱਚ ਨੇ, ਲਾਈਟ ਸ਼ੇਡ ਦੇ ਕਲਰਸ ਅਵੇਲੇਬਲ ਨੇ। ਸਾਰੇ ਕਲਰ ਹੈ ਜਿਹੜੇ ਅਵੇਲੇਬਲ ਨੇ। ਤੁਸੀਂ ਕੋਈ ਵੀ ਸੂਟ ਹੈ ਇਹਨਾਂ ਵਿੱਚੋਂ ਵੀ ਆਰਡਰ ਜਿਹੜਾ ਕਰਨਾ ਕਰ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਜਾਰਜਟ ਤੇ ਰਹਿਣਗੇ, ਪ੍ਰਿੰਟਡ ਸ਼ਰਟ ਤੇ ਪਲੇਨ ਬਾਟਮ ਰਹੇਗੀ, ਦੁਪੱਟੇ ਤੇ ਸਕੈਲਪਿੰਗ ਫੋਰ ਸਾਈਡ ਰਹੇਗੀ, ਵਿਦ patch ਵਰਕ ਰਹੇਗਾ।